ਲਓ ਵੀ ਸੱਜਣੋ, ਅੱਜ ਦੀ ਸ਼ਾਰਟ ਵੀਡੀਓ ਵਿਖਾ ਰਹੇ ਹਾਂ ਜਿਹੜੀ ਤੁਹਾਨੂੰ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ, ਬਾਈ ਰੂਪ ਸਿੰਘ ਦੇ ਘਰੋਂ ਤਿੰਨਾਂ ਨਗਾਂ ਦੀ ਵੀਡੀਓ ਕਵਰ ਕੀਤੀ ਆ। ਇੱਕ ਨੰਬਰ ਆਇਰਸ਼ਾਇਰ ਵੈੜ ਵੇਖ ਰਹੇ ਆ ਦੋਸਤੋ, 4 ਦਿਨ ਹੋ ਗਏ ਸੂਈ ਨੂੰ, 17-18 ਲੀਟਰ ਇਸ ਵਕਤ ਬੋਲਾ ਤਿਆਰ ਆ, ਵੱਛੇ ਨੂੰ ਜਨਮ ਦਿੱਤਾ। ਥਣ ਹਵਾਨੇ ਨੂੰ ਦੋਸਤੋ ਬਿਲਕੁਲ ਸਾਫ ਸੁਥਰੀ ਆ, ਸੋਹਣਾ ਹਵਾਨਾ ਫਿਕਸ ਤੇ 20 ਲੀਟਰ ਤੋਂ ਬਾਈਆਂ ਦਾ ਦੁੱਧ ਇਹਨੇ ਬਾਹਰ ਪਾ ਦੇਣਾ। ਵੇਖ ਸਕਦੇ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਤੇ ਇਸ ਤੋਂ ਅੱਗੇ ਦੋਸਤੋ 2 ਨੰਬਰ ਵੈੜ ਦੀ ਗੱਲ ਕਰੀਏ ਨਾ, ਇਹ ਵੀ ਕਰਮ ਵਾਲੀ 10 ਦਿਨਾਂ ਦੀ ਕੱਚੀ ਆ, ਕੱਦ ਕਾਠ ਨੂੰ ਸੋਹਣੀ ਆ ਦੋਸਤੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਫੇਸ ਚੈੱਕ ਕਰ ਸਕਦੇ ਆ, ਆਇਰਸ਼ਾਇਰ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਤੇ ਤੁਹਾਨੂੰ ਹਵਾਨੇ ਤੋਂ ਜੱਜਮੈਂਟ ਹੋ ਜਾਣੀ ਆ। ਦਿਨ ਇਹਨੇ 10 ਦੋਸਤੋ ਸੂਣ ਦੇ ਵਿੱਚ ਲੈ ਜਾਣੇ ਆ, ਸੋਹਣਾ ਹਵਾਨਾ ਤਿਆਰ ਕਰ ਜਾਣਾ। ਇਸ ਤੋਂ ਅੱਗੇ ਦੋਸਤੋ 3 ਨੰਬਰ ਗਾਂ ਦੀ ਗੱਲ ਕਰੀਏ ਨਾ, ਇਹ ਵੀ ਦੋਸਤੋ 5-7 ਦਿਨਾਂ ਦੀ ਕੱਚੀ ਹੈ, ਬਾਈਆਂ ਦਾ 5-7 ਦਿਨ ਇਹਨੇ ਸੂਣ ਚ ਲੈ ਜਾਣੇ ਆ। ਤੇ ਦੂਜੇ ਸੂਏ ਨੇ 24 ਲੀਟਰ ਦੁੱਧ ਪਾਇਆ ਐਤਕੀਂ, ਬਾਈਆਂ ਦਾ ਅਨੁਮਾਨ ਆ ਮਾਲਕਾਂ ਦੇ ਦੱਸਣ ਮੁਤਾਬਕ ਵੀ 26-27 ਲੀਟਰ ਦੁੱਧ ਪਾਉਣਾ ਇਹਨੇ, ਕਿਉਂਕਿ ਸੰਭਾਈ ਦੇ ਸਿਰ ਤੇ ਹੁੰਦਾ। ਰਾਜੀ ਪਲੀ ਚੰਗੀ ਆ, ਮੀਡੀਅਮ ਕੱਦ ਦੇ ਵਿੱਚ ਆ। ਤਿੰਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਡੇ ਪਸੰਦ ਆ ਤਾਂ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ।